ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਕੁਝ ਕੁ ਅਸੀਂ ਤੁਹਾਨੂੰ ਮੈਚਿੰਗ ਰਾਮਟੈਕਸ ਦੇ ਸੂਟ ਦਿਖਾਵਾਂਗੇ ਤੇ ਕੁਝ ਉਹ ਸੂਟ ਨੇ ਜਿਹੜੇ ਸਾਡੇ ਕੋਲੇ ਸਿੰਗਲ ਸਿੰਗਲ ਪੀਸ ਬਚੇ ਹੋਏ ਨੇ ਤੇ ਬਾਕੀ ਹੈਗੇ ਜੀ ਕਾਟਨ ਦੇ ਦੁਪੱਟੇ। ਭੈਣਾਂ ਦੀ ਹਾਈ ਡਿਮਾਂਡ ਤੇ ਕਾਟਨ ਦੇ ਦੁਪੱਟੇ ਜਿਹੜੇ ਉਹ ਆਪਾਂ ਲੈ ਆਏ ਆ ਤੇ ਤੁਹਾਨੂੰ ਅੱਜ ਸਾਰਾ ਕੁਝ ਦਿਖਾਵਾਂਗੇ। ਠੀਕ ਹੈ ਜੀ, ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਲਓ ਜੀ, ਪਹਿਲਾ ਇਹ ਸਿੰਗਲ ਸੂਟ ਹੈ। ਇਹ ਮੇਰੇ ਤੋਂ ਸ਼ਾਇਦ ਵੀਡੀਓ 'ਚ ਪਾਉਣ ਤੋਂ ਹੀ ਰਹਿ ਗਿਆ ਸੀਗਾ। ਲਓ, ਇਹਦੇ ਨਾਲ ਦੇ ਸੂਟ ਆ ਜਿਹੜੇ ਉਹ ਜਾ ਚੁੱਕੇ ਨੇ ਤੇ ਇਹ ਸੂਟ ਆ ਜਿਹੜਾ ਵੀਡੀਓ 'ਚ ਰਹਿ ਗਿਆ ਪਾਉਣ ਤੋਂ। ਲਓ ਜੀ, ਕੋਟੇ ਦਾ ਸੂਟ ਹੈ ਇਹ, ਠੀਕ ਹੈ। ਬਹੁਤ ਸੋਹਣਾ ਸੂਟ ਹੈ ਕੋਟੇ ਦਾ। ਨੈਕ ਦੇ ਉੱਪਰ ਇਸ ਤਰ੍ਹਾਂ ਪੱਟੀ ਲੱਗੀ ਆ, ਬਟਨ ਲੱਗੇ ਆ ਤੇ ਨਾਲ ਛੋਟਾ ਜਿਹਾ ਫਲਾਵਰ ਹੈ ਇੱਕ ਵਰਕ ਵਾਲਾ। ਠੀਕ ਹੈ ਜੀ, ਬੇਬੀ ਪਿੰਕ ਕਲਰ ਹੈ ਤੇ ਤੁਹਾਨੂੰ ਇਹ ਵਾਈਟ ਜਿਹਾ ਹੀ ਆ ਰਿਹਾ ਹੋਣਾ ਇੱਥੇ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਹੈਗਾ ਜੀ ਇਹਦੇ ਘੇਰੇ ਤੇ ਇੱਕ ਫਲਾਵਰ ਵਰਕ ਦਾ, ਬਹੁਤ ਸੋਹਣਾ। ਠੀਕ ਹੈ ਜੀ, ਤੇ ਇਹ ਹੈਗੀ ਇਹਦੇ ਤੇ ਲੱਗੀ ਹੋਈ ਬਹੁਤ ਸੋਹਣੀ ਫੈਂਸੀ ਜੀ ਲੇਸ, ਚੌੜੀ ਚੌੜੀ, ਬਹੁਤ ਪਿਆਰਾ ਲੱਗਦਾ ਸੂਟ। ਤੇ ਇਹਦੇ ਨੀਚੇ ਮੈਂ ਤੁਹਾਨੂੰ ਰੱਖ ਕੇ ਦਿਖਾਉਂਗੀ, ਪਹਿਲਾਂ ਤੁਸੀਂ ਇਹ ਦੇਖ ਲਓ। ਇਹ ਮਿਲੂਗੀ ਤੁਹਾਨੂੰ ਬੇਬੀ ਪਿੰਕ ਕਲਰ ਦੀ ਕਾਟਨ ਦੀ ਸਲਵਾਰ, ਠੀਕ ਹੈ। ਤੇ ਜਦੋਂ ਤੁਸੀਂ ਇਹਨੂੰ ਬਣਾਓਗੇ ਨਾ ਇਸ ਤਰ੍ਹਾਂ ਕਰਕੇ, ਆਹ ਦੇਖੋ, ਆਹ ਵਾਲੀ ਲੁੱਕ ਆਉਣੀ ਹੈ ਸੂਟ ਦੀ ਇਦਾਂ ਕਰਕੇ। ਠੀਕ ਹੈ ਜੀ, ਲਓ, ਬਹੁਤ ਪਿਆਰਾ ਲੱਗਣ ਵਾਲਾ ਸੂਟ ਹੈ। ਤੇ ਨੈਕਸਟ ਹੈ ਇਹਦਾ ਦੁਪੱਟਾ, ਇਹ ਵੀ ਕੋਟੇ 'ਚ ਹੀ ਰਹੂਗਾ ਤੇ ਸਾਰੇ ਕੋਟੇ ਦੇ ਦੁਪੱਟੇ ਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ ਹੋਇਆ। ਠੀਕ ਹੈ ਜੀ, ਤੇ ਫੋਰ ਸਾਈਡ ਲੱਗੀ ਹੋਈ ਹੈ ਲੇਸ। ਕੋਟੇ ਦਾ ਸ਼ਰਟ, ਕੋਟੇ ਦਾ ਦੁਪੱਟਾ ਔਰ ਕਾਟਨ ਸਲਵਾਰ। ਤੇ ਦੁਪੱਟਾ ਮੇਰੇ ਖਿਆਲ ਨਾਲ ਹੋਊਗਾ ਸਵਾ ਦੋ ਮੀਟਰ ਹੋਣਾ। ਕਲਰ ਬੇਬੀ ਪਿੰਕ ਹੈ, ਲਾਈਟ ਜਾਂ ਬੇਬੀ ਪਿੰਕ, ਜਿਵੇਂ ਗਰਮੀਆਂ ਦੇ ਵਿੱਚ ਪਾਉਣ ਵਾਲੇ ਸੂਟ ਹੁੰਦੇ ਨੇ। ਪ੍ਰਾਈਸ ਹੈਗੀ ਤੇਰਾਂ ਸੌ ਨੜਿਨਵੇਂ ਰੁਪਏ। ਤੇਰਾਂ ਸੌ ਨੜਿਨਵੇਂ ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚ ਜਾਊਗਾ, ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਨੈਕਸਟ ਦੇਖੋ, ਲਓ ਜੀ, ਇਹ ਰਾਮਟੈਕਸ ਦਾ ਸੂਟ ਹੈ ਪਰ ਆਪਣੇ ਕੋਲੇ ਸਿੰਗਲ ਪੀਸ ਹੈ, ਵਾਈਟ ਕਲਰ ਦੇ ਵਿੱਚ ਹੈ, ਬਿਲਕੁਲ ਕਾਟਨ, ਪਿਓਰ ਕਾਟਨ ਦੇ ਵਿੱਚ ਸੂਟ ਹੈ। ਇਹ ਲਓ ਜੀ, ਇਦਾਂ ਕਰਕੇ, ਠੀਕ ਹੈ ਜੀ। ਤੇ ਤਿੰਨ ਫਲਾਵਰ ਮਿਲਣਗੇ, ਫਿਰ ਉਸ ਤੋਂ ਬਾਅਦ ਤੁਹਾਨੂੰ ਘੇਰੇ ਤੇ ਵੀ ਇਸ ਤਰ੍ਹਾਂ ਦਾ ਵਰਕ ਮਿਲੂਗਾ।
ਬਿਲਕੁਲ ਵਾਈਟ ਬੇਸ ਦੇ ਵਿੱਚ ਲਾਈਟ ਜਾਮਣੀ ਜਿਹਾ ਕਲਰ ਮਿਲੂਗਾ ਤੇ ਇਹ ਵਾਲਾ ਤੁਹਾਨੂੰ ਘੇਰਾ ਮਿਲੂਗਾ ਤੇ ਨਾਲ ਇਹ ਫਲਾਵਰ ਮਿਲਣਗੇ ਤਿੰਨ। ਠੀਕ ਹੈ, ਡਾਟਸ ਨੇ ਬਹੁਤ ਬਰੀਕ ਬਰੀਕ, ਪੰਜ ਮੀਟਰ ਦਾ ਸੂਟ ਮਿਲੂਗਾ ਜੀ ਆਲ ਓਵਰ।
ਆਹ ਰੰਗ ਆ ਠੀਕ ਆਈ ਜਾਂਦਾ।
ਹਾਂ, ਸਹੀ ਹੈ ਇਹ। ਆ ਵਾਈਟ ਹੈ ਨਾ, ਵਾਈਟ ਨੇ ਤਾਂ ਵਾਈਟ ਹੀ ਆਉਣਾ।
ਹੂੰ ਹੂੰ
ਤੇ ਲਓ ਜੀ, ਇਹ ਮਿਲੂਗਾ ਤੁਹਾਨੂੰ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ। ਆ ਲਓ, ਦੁਪੱਟਾ ਪੂਰਾ ਵਧੀਆ ਮਿਲੂਗਾ ਜੀ, ਢਾਈ ਮੀਟਰ ਦੁਪੱਟਾ ਮਿਲੂਗਾ, ਪਿਓਰ ਸ਼ਿਫੋਨ ਦਾ ਦੁਪੱਟਾ, ਚੌੜਾ ਖੁੱਲਾ ਪੂਰਾ ਤੇ ਫੋਰ ਸਾਈਡ ਲੇਸ ਮਿਲੂਗੀ ਇਹਦੇ ਨਾਲ ਤੁਹਾਨੂੰ ਇਸ ਤਰ੍ਹਾਂ ਕਰਕੇ। ਆ ਲਓ,
ਆ ਦੂਜਾ ਪਾਸਾ ਨਹੀਂ ਕੀਤਾ।
ਆ ਪਾਸਾ।
ਹਾਂ।
ਲਓ ਜੀ, ਫੋਰ ਸਾਈਡ ਲੇਸ ਮਿਲੂਗੀ ਇਹ ਤੇ ਕਾਫੀ ਸੋਹਣਾ ਸੂਟ ਹੈ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਮਿਲੂਗਾ ਔਰ ਲਹਿਰੀਆ ਜਿਹਾ ਬੜਾ ਹੀ ਸੋਹਣਾ ਲੱਗਦਾ ਇਹਦੇ 'ਚ, ਔਰ ਢਾਈ ਮੀਟਰ ਹੋਊਗਾ ਦੁਪੱਟਾ। ਠੀਕ ਹੈ ਜੀ, ਬੜਾ ਪਿਆਰਾ ਲੱਗਣ ਵਾਲਾ ਗਰਮੀਆਂ ਦੇ ਵਿੱਚ ਜੋ ਤੁਸੀਂ ਪਾਓਗੇ। ਤੇ ਸੂਟ ਹੈਗਾ ਜੀ ਇਹ ਦੋ ਹਜ਼ਾਰ ਵੀਹ ਦਾ, ਦੋ ਹਜ਼ਾਰ ਵੀਹ ਰੁਪਏ ਦੇ ਵਿੱਚ ਤੁਹਾਡੇ ਤੱਕ ਆ ਜਾਣਾ, ਸ਼ਿਪਿੰਗ ਚਾਰजेस ਕੋਈ ਨਹੀਂ ਦੇਣੇ। ਅਗਲਾ ਸਿੰਗਲ ਆਰਟੈਕਸ ਬ੍ਰਾਂਡ ਦਾ ਸੂਟ ਮਿਲੂਗਾ, ਆਲ ਓਵਰ ਦੇ ਵਿੱਚ ਸੂਟ ਹੈ, ਪਿੰਕ ਕਲਰ ਦੇ ਵਿੱਚ। ਇਹ ਆ ਲਓ, ਲਓ ਜੀ, ਇਹ ਵਾਲਾ ਸੂਟ ਹੈ, ਪ੍ਰਿੰਟ ਦੇਖ ਲਓ, ਪੰਜ ਮੀਟਰ ਦਾ ਸੂਟ ਹੋਊਗਾ, ਆਰਟੈਕਸ ਬ੍ਰਾਂਡ ਦਾ ਕਾਟਨ ਦਾ ਸੂਟ। ਤੇ ਦੁਪੱਟਾ ਲਓ, ਢਾਈ ਮੀਟਰ ਦੁਪੱਟਾ ਪੂਰਾ ਚੌੜਾ, ਚੌੜਾਈ 'ਚ ਵੀ ਕਮੀ ਨਹੀਂ ਆ ਕੋਈ।
ਹੂੰ
ਠੀਕ ਹੈ, ਪ੍ਰਿੰਟ ਬਹੁਤ ਅੱਛਾ ਹੈ, ਪਿਓਰ ਸ਼ਿਫੋਨ ਦਾ ਦੁਪੱਟਾ ਮਿਲੂਗਾ, ਲੰਬਾ ਚੌੜਾ ਦੁਪੱਟਾ ਮਿਲੂਗਾ। ਲਓ, ਮੈਂ ਤੁਹਾਨੂੰ ਇਸ ਤਰ੍ਹਾਂ ਕਰਕੇ ਦਿਖਾ ਦਿੰਦੀ ਹਾਂ, ਦਿਖਾਉਣੀ ਹੈ ਪਹਿਲਾਂ ਇਦਾਂ ਦਿਖਾ ਦਿਓ।
ਦੂ ਦੂਰਾ ਕਰਕੇ ਵਿਖਾ। ਹਾਂ,
ਬਹੁਤ ਪਿਆਰਾ ਲੱਗਣ ਵਾਲਾ ਦੁਪੱਟਾ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ।
ਠੀਕ।
ਠੀਕ ਹੈ ਜੀ, ਤੇ ਪ੍ਰਾਈਸ ਬਹੁਤ ਘੱਟ ਹੈ, ਚੌਦਾਂ ਸੌ ਸੱਠ ਰੁਪਏ, ਸਿਰਫ ਚੌਦਾਂ ਸੌ ਸੱਠ ਦੇ ਵਿੱਚ ਬਹੁਤ ਸੋਹਣਾ ਬ੍ਰਾਂਡਡ ਸੂਟ ਤੁਹਾਡੇ ਕੋਲ ਆਉਣ ਵਾਲਾ ਹੈ। ਲਓ ਜੀ, ਨੈਕਸਟ ਇਹ ਵੀ ਸਿੰਗਲ ਪੀਸ ਹੈ, ਇਹ ਵੀ ਆਰਟੈਕਸ ਬ੍ਰਾਂਡ ਦਾ ਹੈ। ਲਓ ਜੀ, ਮਹਿੰਦੀ ਜਿਹਾ ਕਲਰ ਹੈਗਾ ਇਹਦਾ, ਪ੍ਰਿੰਟ ਦੇਖ ਲਓ, ਸਹੀ ਆ ਰਿਹਾ ਪ੍ਰਿੰਟ?
ਸਹੀ ਹੈ, ਸਹੀ ਹੈ।
ਹਾਂ, ਸਹੀ ਹੈ, ਸਹੀ ਵਰਗਾ ਨਹੀਂ ਜੀ, ਬਿਲਕੁਲ ਸਹੀ ਹੈ।
ਹੂੰ, ਸਹੀ ਹੈ। ਦੂਰਾ ਵਿਖਾ ਦੁਪੱਟਾ,
ਲਓ,
ਪਤਾ ਤਾਂ ਲੱਗ ਹੀ ਜਾਣਾ ਦੂਰੇ 'ਚ।
ਆ ਲਓ ਜੀ,
ਕਹਿਰਾ ਤਾਂ ਹੋਰ ਹੀ ਆ ਜਾਂਦਾ ਨਾ।
ਲਓ ਜੀ, ਕੰਨੀਆਂ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਪ੍ਰਿੰਟ ਮਿਲਣ ਵਾਲਾ, ਵਿੱਚੋਂ ਨੈਗੇਟਿਵ ਪ੍ਰਿੰਟਿੰਗ ਹੈ, ਢਾਈ ਮੀਟਰ ਦਾ ਪਿਓਰ ਸ਼ਿਫੋਨ ਦਾ ਦੁਪੱਟਾ। ਠੀਕ ਹੈ ਜੀ, ਤੇ ਪ੍ਰਾਈਸ ਚੌਦਾਂ ਸੌ ਸੱਠ ਰੁਪਏ, ਪਿਓਰ ਕਾਟਨ ਦਾ ਆਰਟੈਕਸ ਦਾ ਸੂਟ। ਲਓ ਜੀ, ਇਹ ਸਿੰਗਲ ਪੀਸ ਰਹਿ ਗਿਆ ਆਪਣੇ ਕੋਲੇ ਗ੍ਰੇ ਕਲਰ ਦੇ ਵਿੱਚ, ਕਿਉਂਕਿ ਵਾਈਟ ਕਲਰ ਆਪਾਂ ਸਲਾਉਣਾ ਦੇ ਚੁੱਕੇ ਹਾਂ। ਜਿਹੜੀ ਭੈਣ ਨੇ ਮੇਰੇ ਨਾਲ ਦਾ ਪਾਉਣਾ ਲੈ ਸਕਦੀ ਹੈ।
ਇਹ ਵੀ ਆਪਣੇ ਕੋਲੇ ਚਾਰ ਪੀਸ ਸੀਗੇ, ਪਰ ਹੁਣ ਆਪਣੇ ਕੋਲੇ ਲਾਸਟ ਪੀਸ ਬਚਿਆ ਹੋਇਆ। ਰਾਮਟੈਕਸ ਦਾ ਹੈਗਾ, ਲਿਲਨ ਕਾਟਨ ਦਾ, ਬੜੇ ਸੋਹਣਾ ਜਿਹਾ ਗ੍ਰੇ ਜਿਹਾ ਕਲਰ ਹੈ ਤੇ ਸਾਰੇ ਦੇ ਵਿੱਚ ਇਹ ਤੁਹਾਨੂੰ ਵਰਕ ਮਿਲੂਗਾ, ਠੀਕ ਹੈ। ਤੇ ਨੈਕ ਦੇਖ ਲਓ ਇਹਦਾ, ਨੈਕ ਦੇ ਉੱਪਰ ਬੜਾ ਸੋਹਣਾ ਜਿਹਾ ਵਰਕ ਹੈਗਾ, ਮਿਰਰ ਵਰਕ, ਠੀਕ ਹੈ ਜੀ। ਤੇ ਸਾਰੇ ਚ ਇਦਾਂ ਵਰਕ ਦੀਆਂ ਨਾਲ ਦਾ ਹੀ ਵਰਕ ਹੈ, ਲਾਈਨਾਂ ਜਾਂਦੀਆਂ ਨੇ ਤੇ ਘੇਰਾ ਮਿਲੂਗਾ ਇਸ ਤਰ੍ਹਾਂ ਤੁਹਾਨੂੰ। ਲੇਸਸ ਇਨਸਰਟ ਕਰੀਆਂ ਹੋਈਆਂ ਨੇ, ਇਹ ਪੈਚ ਲੱਗਿਆ ਹੋਇਆ ਤੇ ਨੀਚੇ ਫੇਰ ਇੱਕ ਲੇਸ ਦਿੱਤੀ ਹੋਈ ਹੈ।
ਆਹ ਰੰਗ ਸਹੀ ਆਈ ਜਾਂਦਾ।
ਕਲਰ ਸਹੀ ਹੈ। ਲਓ, ਬਹੁਤ ਪਿਆਰਾ ਸੂਟ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਆ ਲਓ, ਬਾਜੂ ਤੇ ਵਰਕ ਹੈ ਪਲੱਸ ਲੇਸ ਡਬਲ ਡਬਲ,
ਹੂੰ।
ਠੀਕ ਹੈ। ਚਾਹੇ ਸਲਵਾਰ ਤੇ ਲੈ ਲਓ ਇਹਨੂੰ, ਚਾਹੇ ਬਾਜੂ ਤੇ ਲੈ ਲਓ, ਪਰ ਮੈਂ ਇਹਨੂੰ ਬਾਜੂ ਤੇ ਲਿਆ। ਆਪਣਾ ਸੂਟ ਜਿਹੜਾ ਬਣਾਉਣਾ ਦਿੱਤਾ ਨਾ, ਮੈਂ ਉਹਨੂੰ ਬਾਜੂ ਤੇ ਲਿਆ। ਵਾਈਟ ਕਲਰ ਦੇ ਵਿੱਚ ਮੇਰਾ ਸੂਟ ਸੀ, ਕਾਫੀ ਸੋਹਣਾ ਸੂਟ ਲੱਗਦਾ ਇਹ। ਤੇ ਅਗਲਾ ਦੇ ਇਹਦਾ ਦੁਪੱਟਾ ਦੇਖੋ, ਦੁਪੱਟਾ ਇੰਨਾ ਗ੍ਰੇਸਫੁਲ ਹੈ, ਕਾਟਨ ਮਸਲੀਨ ਦਾ ਦੁਪੱਟਾ। ਲਓ, ਬੜਾ ਪਿਆਰਾ ਲੱਗਦਾ ਜੀ ਸੂਟ ਇਹ ਦੁਪੱਟੇ ਨਾਲ। ਦੁਪੱਟਾ ਬ੍ਰਾਈਟ ਹੈ, ਸੂਟ ਲਾਈਟ ਹੈ, ਇਸ ਕਰਕੇ ਇਹ ਬਹੁਤ ਸੋਹਣਾ ਲੱਗਦਾ ਹੈ ਔਰ ਗਰਮੀਆਂ 'ਚ ਇਦਾਂ ਦੇ ਸੂਟ ਬਹੁਤ ਸੋਹਣੇ ਲੱਗਦੇ ਹੁੰਦੇ ਆ। ਫੋਰ ਸਾਈਡ ਬੜੀ ਸੋਹਣੀ ਲੇਸ ਹੈ, ਲਓ, ਗ੍ਰੇ ਕਲਰ ਦੀ, ਠੀਕ ਹੈ ਜੀ। ਤੇ ਪ੍ਰਾਈਸ ਮਿਲੂਗੀ ਤੁਹਾਨੂੰ ਇਹਦੀ, ਪ੍ਰਾਈਸ ਹੈਗੀ ਹੈ ਜੀ ਅਠਾਈ ਸੌ ਪਚੱਤਰ। ਰਾਮਟੈਕਸ ਦਾ ਲਿਲਨ ਕਾਟਨ ਦਾ ਸੂਟ ਅਠਾਈ ਸੌ ਪਚੱਤਰ ਦੇ ਵਿੱਚ ਮਿਲੂਗਾ, ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ।
ਠੀਕ ਹੈ।
ਲਓ ਜੀ, ਹੁਣ ਆਪਾਂ ਦੁਪੱਟੇ ਦਿਖਾਉਣੇ ਆ ਤੁਹਾਨੂੰ। ਇਹ ਆਹ ਲਓ, ਬਹੁਤ ਸੋਹਣੇ ਦੁਪੱਟੇ ਦੇਵਾਂਗੇ, ਪ੍ਰਾਈਸ ਅਲੱਗ-ਅਲੱਗ ਹੋਊਗੀ ਸਾਰਿਆਂ ਦੀ, ਠੀਕ ਹੈ। ਆ ਲਓ ਜੀ, ਵੱਡਾ ਸਾਰਾ ਦੁਪੱਟਾ, ਆ ਲਓ, ਬਹੁਤ ਸੋਹਣਾ ਤੇ ਖੁੱਲਾ ਡੁੱਲਾ ਐਨ ਵਧੀਆ। ਬਾਰਡਰ ਦੇਖ ਲਓ ਤੁਸੀਂ ਇਹਦਾ, ਬਾਰਡਰ ਹੈਗਾ ਪ੍ਰਿੰਟਡ ਤੇ ਵਿੱਚੋਂ ਬਰੀਕ ਬਰੀਕ ਜੀ ਪ੍ਰਿੰਟਿੰਗ ਹੈ ਇਹਦੀ। ਚੌੜਾਈ ਵੀ ਬਹੁਤ ਜ਼ਿਆਦਾ ਹੈ ਤੇ ਮੈਨੂੰ ਤਾਂ ਲੱਗਦਾ ਇਹ ਤਾਂ ਲੰਬਾ ਵੀ ਬਾਹਲਾ ਹੀ ਲੱਗਦਾ ਮੈਨੂੰ। ਲਓ, ਹਾਂ ਲਓ, ਇਹ ਬਾਰਡਰ ਹੈ ਇਹਦਾ।
ਹੂੰ, ਬਹੁਤ ਲੰਬਾ। ਲੈ ਇਹਦਾ। ਹੂੰ।
ਮੈਂ ਨਾਪ ਕੇ ਦੱਸਦਾ ਤੁਹਾਨੂੰ ਕਿੰਨਾ ਹੋਊ, ਮੈਨੂੰ ਤਾਂ ਖਾਸਾ ਹੀ ਲੰਬਾ ਲੱਗੀ ਜਾਂਦਾ ਹੈ। ਲੈ, ਢਾਈ ਮੀਟਰ ਦਾ।
ਢਾਈ ਹੈ।
ਲਓ ਜੀ, ਤੁਸੀਂ ਢਾਈ ਮੀਟਰ ਦੇ ਦੁਪੱਟੇ ਬਹੁਤ ਘੱਟ ਲਏ ਹੋਣਗੇ ਕਾਟਨ ਦੇ। ਇਹ ਢਾਈ ਮੀਟਰ ਦਾ ਦੁਪੱਟਾ ਹੈ, ਨਹੀਂ ਤਾਂ ਇਹ ਸਵਾ ਦੋ ਦੋ ਮੀਟਰ ਦੁਪੱਟੇ ਹੁੰਦੇ ਨੇ। ਤੇ ਸੋਹਣਾ ਇੰਨਾ ਕੁ ਜ਼ਿਆਦਾ ਹੈ ਨਾ, ਮੈਂ ਤੁਹਾਨੂੰ ਦੁਬਾਰਾ ਦਿਖਾਦਾ ਇਹਨੂੰ। ਇਹਦੇ ਵਿੱਚ ਆ ਦੇਖੋ, ਤੁਹਾਨੂੰ ਲਾਈਨਾਂ ਲਾਈਨਾਂ ਜਿਹੀਆਂ ਵੀ ਦਿਖਦੀਆਂ ਹੋਣਗੀਆਂ, ਸੈਲਫ ਜੀਆਂ।
ਹੂੰ ਦੀ ਦੀਦੀਆਂ।
ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ ਤੇ ਖੁੱਲਾ ਡੁੱਲਾ ਢਾਈ ਮੀਟਰ ਦਾ ਕਾਟਨ ਦਾ ਦੁਪੱਟਾ ਤੇ ਪ੍ਰਾਈਸ ਵੀ ਇਹਦੀ ਹੋਊਗੀ ਢਾਈ ਸੌ ਰੁਪਏ। ਇਹ ਤੁਹਾਨੂੰ ਦੋ ਸੌ ਪੰਜਾਹ ਦੇ ਵਿੱਚ ਮਿਲੂਗਾ। ਸ਼ਿਪਿੰਗ ਚਾਰजेस ਤੁਸੀਂ ਇਹਦੇ ਅਲੱਗ ਤੋਂ ਦੇਣੇ ਆ? ਮੈਂ ਤੁਹਾਨੂੰ ਦੱਸਦਾ, ਜੇ ਇੱਕ ਦੁਪੱਟਾ ਮੰਗਾਓਗੇ ਤਾਂ ਪੰਜਾਹ ਰੁਪਏ ਸ਼ਿਪਿੰਗ ਪਊਗੀ। ਚਾਰ ਦੁਪੱਟਿਆਂ ਤੱਕ ਤੁਹਾਨੂੰ ਸਿਰਫ ਪੰਜਾਹ ਰੁਪਏ ਸ਼ਿਪਿੰਗ ਪਊਗੀ। ਦੋ ਮੰਗਾਓਗੇ ਤਾਂ ਵੀ ਪੰਜਾਹ ਹੀ ਪਊਗੀ, ਪਰ ਜੇ ਪੰਜ ਮੰਗਾ ਲਓਗੇ ਤਾਂ ਫ੍ਰੀ ਸ਼ਿਪਿੰਗ ਦੇ ਵਿੱਚ ਆਉਣਗੇ। ਠੀਕ ਹੈ ਜੀ। ਹੁਣ ਉਹ ਢਾਈ ਸੌ ਦਾ ਦੁਪੱਟਾ ਹੈ ਤੇ ਪੰਜਾਹ ਰੁਪਏ ਸ਼ਿਪਿੰਗ ਪੈ ਕੇ ਤਿੰਨ ਸੌ ਦਾ ਹੋ ਜਾਊਗਾ।
ਜਾਂ ਜਾਂ ਸੂਟ ਨਾਲ ਮ- ਮੰਗਾ ਸਕ।
ਜਾਂ ਜੇ ਤੁਸੀਂ ਸੂਟ ਮੰਗਾਓਗੇ ਫਿਰ ਕੋਈ ਸ਼ਿਪਿੰਗ ਨਹੀਂ ਹੋਊਗੀ। ਸੂਟ ਦੇ ਨਾਲ ਜੇ ਦੁਪੱਟਾ ਲਓਗੇ ਤਾਂ ਕੋਈ ਸ਼ਿਪਿੰਗ ਨਹੀਂ ਹੋਊਗੀ, ਤੇ ਪਰ ਜੇ ਇਕੱਲਾ ਦੁਪੱਟਾ ਮੰਗਾਓਗੇ ਤਾਂ ਚਾਰ ਦੁਪੱਟਿਆਂ ਤੱਕ ਸਿਰਫ ਪੰਜਾਹ ਰੁਪਏ ਸ਼ਿਪਿੰਗ ਪੈਣੀ ਆ ਤੇ ਪੰਜ ਦੁਪੱਟੇ ਫ੍ਰੀ ਚ ਆਉਣਗੇ।
ਹੂੰ
ਆਹ ਦੁਪੱਟਾ ਹੋਊਗਾ ਸਵਾ ਦੋ ਮੀਟਰ,
ਹੂੰ
ਹਾਂ ਸਵਾ ਦੋ ਹੀ ਹੈ ਜੀ ਇਹ ਦੁਪੱਟਾ। ਚੌੜਾਈ ਬਹੁਤ ਜ਼ਿਆਦਾ ਹੈ, ਪਰ ਉਹ ਦੁਪੱਟਾ ਢਾਈ ਮੀਟਰ ਹੈ ਇਕੱਲਾ, ਇੱਕੋ ਹੀ ਦੁਪੱਟਾ ਸਾਡੇ ਕੋਲ ਢਾਈ ਮੀਟਰ ਹੈ।
ਹੂੰ
ਤੇ ਚੌੜਾਈ ਦੇਖੋ ਇਹਦੀ, ਚੌੜਾਈ ਬਹੁਤ ਜ਼ਿਆਦਾ ਹੈ। ਇਹ ਤੋਂ ਵੱਧ ਤਾਂ ਸਾਂਭਿਆ ਵੀ ਨਹੀਂ ਜਾਂਦਾ ਜੀ, ਸਵਾ ਦੋ ਤੋਂ ਜ਼ਿਆਦਾ ਤਾਂ ਫਿਰ।
ਹੂੰ
ਲਓ, ਬਹੁਤ ਸੋਹਣਾ ਦੁਪੱਟਾ ਤੇ ਪ੍ਰਾਈਸ ਇਹਦੀ ਹੈਗੀ ਆ ਦੋ ਸੌ ਰੁਪਏ। ਇਹ ਦੋ ਸੌ ਚ ਆਊਗਾ ਤੇ ਪੰਜਾਹ ਰੁਪਏ ਅਲੱਗ ਤੋਂ ਸ਼ਿਪਿੰਗ। ਬਾਕੀ ਤੁਹਾਨੂੰ ਮੈਂ ਦੱਸ ਹੀ ਚੁੱਕੀ ਹਾਂ। ਹੁਣ ਇਹ ਵਾਲਾ ਹੈਗਾ ਜਿਹੜਾ, ਇਹ ਵੀ ਤੁਹਾਨੂੰ ਦੋ ਸੌ ਦੇ ਵਿੱਚ ਹੀ ਆਊਗਾ ਤੇ ਸ਼ਿਪਿੰਗ ਅਲੱਗ ਹੋਊਗੀ। ਜੇ ਪੰਜ ਦੁਪੱਟੇ ਮੰਗਾਓਗੇ ਤਾਂ ਸ਼ਿਪਿੰਗ ਫ੍ਰੀ ਫ੍ਰੀ ਆਉਣਗੇ, ਜੇ ਸੂਟ ਦੇ ਨਾਲ ਦੁਪੱਟਾ ਮੰਗਾਓਗੇ ਤਾਂ ਵੀ ਸ਼ਿਪਿੰਗ ਫ੍ਰੀ ਆਊਗੀ। ਆ ਲਓ, ਇਹ ਵੀ ਬਹੁਤ ਸੋਹਣਾ ਦੁਪੱਟਾ, ਕਾਫੀ ਜ਼ਿਆਦਾ ਸੋਹਣੇ ਦੁਪੱਟੇ ਨੇ ਜੀ। ਲਓ, ਚੌੜਾਈ ਵੀ ਬਹੁਤ ਜ਼ਿਆਦਾ ਹੈ। ਦੋ ਦੋ ਸੌ ਦੇ ਵਿੱਚ ਆਉਣ ਵਾਲੇ ਨੇ ਇਹ ਦੁਪੱਟੇ। ਲਓ ਜੀ, ਇਹ ਦੁਪੱਟਾ ਦੇਖੋ, ਇਹ ਉਹਨਾਂ ਦੇ ਨਾਲ ਦਾ ਹੀ ਹੈ, ਦੋ ਸੌ ਦੇ ਵਿੱਚ ਹੀ ਆ। ਇਹ ਵੀ ਦੁਪੱਟਾ ਤੁਹਾਨੂੰ ਦੋ ਸੌ ਦੇ ਵਿੱਚ ਮਿਲਣ ਵਾਲਾ ਹੈ। ਬਹੁਤ ਪਿਆਰੇ ਦੁਪੱਟੇ ਨੇ ਜੀ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇ। ਚੌੜਾਈ ਦੇਖੋ ਤੁਸੀਂ ਇਹਨਾਂ ਦੀ,
ਹੂੰ।
ਐਨ ਖੁੱਲੇ ਡੁੱਲੇ ਤੇ ਕੱਪੜਾ ਮਲਾਈ ਵਰਗਾ। ਦੋ ਸੌ ਚ। ਹੁਣ ਕਈ ਭੈਣਾਂ ਕਹਿਣਗੀਆਂ ਵੀ ਲੈ ਤਾਂ ਇੰਨੇ ਦੇ ਮਿਲੀ ਜਾਂਦੇ ਆ, ਉਹ ਮਤਲਬ ਕਿ ਇਸ ਤਰ੍ਹਾਂ ਦੇ ਨਹੀਂ ਹੋਣੇ ਜੀ ਜਿਹੜੇ ਅਸੀਂ ਤੁਹਾਨੂੰ ਭੇਜ ਰਹੇ ਹਾਂ। ਕਾਟਨ ਬਹੁਤ ਜ਼ਿਆਦਾ ਸੋਹਣੀ ਆ, ਕਾਟਨ ਦਾ ਬਹੁਤ ਫਰਕ ਹੁੰਦਾ। ਆ ਲਓ, ਆਹ ਦੁਪੱਟਾ ਦੇਖੋ ਤੁਸੀਂ, ਇਹ ਲਓ ਜੀ। ਠੀਕ ਹੈ ਜੀ, ਐ ਖੁੱਲੇ ਡੁੱਲੇ ਦੁਪੱਟੇ ਆਉਣਗੇ ਤੁਹਾਡੇ ਕੋਲੇ ਤੇ ਦੋ ਦੋ ਸੌ ਦੇ ਵਿੱਚ ਆਉਣ ਵਾਲੇ ਆ ਇਹ। ਮੈਂ ਤੁਹਾਨੂੰ ਅਲੱਗ-ਅਲੱਗ ਰੇਟ ਦੇ ਦੁਪੱਟੇ ਦਿਖਾਉਂਗੀ। ਇਹ ਵੀ ਦੋ ਸੌ 'ਚ ਹੀ ਆਊਗਾ ਇਹ ਦੁਪੱਟਾ ਵੀ। ਆ ਲਓ, ਚੌੜਾਈ ਤਾਂ ਐਨ ਬਹੁਤ ਜ਼ਿਆਦਾ ਚੌੜਾਈ ਹੈ ਜੀ। ਉਹ ਖਰਾਬ ਲੱਗਦਾ ਮੈਨੂੰ, ਨਹੀਂ ਸਹੀ ਹੈ, ਨੀਚੇ ਵਾਈਟ ਦਿਖਦਾ ਸੀ। ਲਓ, ਦੋ ਸੌ ਚ ਆਊਗਾ ਜੀ ਇਹ ਵੀ ਦੁਪੱਟਾ। ਅਗਲਾ ਦੇਖ ਲਓ ਤੁਸੀਂ, ਇਹ ਵੀ ਇਹਦੇ ਨਾਲ ਦਾ ਹੀ ਹੈ, ਡਿਜ਼ਾਈਨਿੰਗ ਸੇਮ ਰਹੂਗੀ।
ਪ੍ਰਿੰਟ ਪਹਿਲੇ ਵਿਖਾ
ਹਾਂ, ਪ੍ਰਿੰਟ ਪਹਿਲਾਂ ਹੀ ਦਿਖਾ ਦੇ।
ਆ ਕੰਨੀ।
ਹੂੰ ਆ ਲਓ ਜੀ, ਇਸ ਤਰ੍ਹਾਂ ਦਾ ਦੁਪੱਟਾ, ਉਹ ਬਾਰਡਰ ਮਿਲੂਗਾ ਨੀਚੇ, ਜਿਹੜਾ ਤੁਸੀਂ ਪਹਿਲਾਂ ਦੇਖ ਲਿਆ ਉਹਦੇ ਨਾਲ ਦਾ ਹੀ ਹੈ।
ਹੂੰ
ਕਾਟਨ ਪੂਰੀ ਐਨ ਟੌਪ ਕਲਾਸ ਆਊਗੀ, ਦੋ ਸੌ ਦੇ ਵਿੱਚ ਆਊਗਾ ਇਹ ਦੁਪੱਟਾ ਤੁਹਾਡੇ ਕੋਲ।
ਲਓ, ਸਟੱਫ ਬਹੁਤ ਪਿਆਰਾ ਹੈ, ਬਹੁਤ ਸੋਹਣਾ ਸਟੱਫ ਹੈ, ਪੂਰਾ ਐਨ ਸੌਫਟ ਪਿਆ। ਤੇ ਇਹ ਦੁਪੱਟਾ ਤੁਹਾਨੂੰ ਮਿਲਣ ਵਾਲਾ ਹੈ ਜੀ ਇੱਕ ਸੌ ਪਚਵੰਜਾ ਰੁਪਏ ਦੇ ਵਿੱਚ। ਲਓ, ਰੇਟ ਘਟ ਗਿਆ ਇਹਦਾ, ਹੁਣ ਇੱਕ ਸੌ ਪਚਵੰਜਾ ਚ ਆਊਗਾ ਇਹ ਤੁਹਾਡੇ ਕੋਲੇ। ਪਰ ਕਾਟਨ ਮਾੜੀ ਨਹੀਂ ਆਉਂਦੀ ਹੈਗੀ ਫਿਰ ਵੀ, ਐ ਨਹੀਂ ਆ ਕਿ ਜੇ ਇੱਕ ਸੌ ਪਚਵੰਜਾ ਤਾਂ ਬਹੁਤ ਖਰਾਬ ਜੀ ਆ ਜੂਗੀ ਕਾਟਨ ਤੁਹਾਡੇ ਕੋਲੇ, ਇਦਾਂ ਨਹੀਂ ਹੈਗਾ। ਸਾਰੇ ਦੁਪੱਟੇ ਜਿਹੜੇ ਬਹੁਤ ਵਧੀਆ ਨੇ, ਪਰ ਥੋੜਾ ਥੋੜਾ ਫਰਕ ਤਾਂ ਦੇਖੋ ਹੋਊਗਾ ਹੀ। ਠੀਕ ਹੈ, ਆ ਲਓ ਇੱਕ ਸੌ ਪਚਵੰਜਾ। ਅਗਲਾ ਜਿਹੜਾ ਆ ਵੀ ਇੱਕ ਸੌ ਪਚਵੰਜਾ ਦੇ ਵਿੱਚ ਆਊਗਾ, ਇਹ ਸੇਮ ਹੀ ਨੇ।
ਬਸ ਆਈਂ ਵਿਖਾ ਦੇ ਥੋੜਾ, ਹਾਂ ਥੋੜਾ ਜਿਹਾ।
ਮੈਂ ਥੋੜਾ ਜਿਹਾ ਤਾਂ ਖੋਲ ਦਿਆਂ। ਆ ਲਓ ਜੀ, ਇਹ ਵੀ ਇੱਕ ਸੌ ਪਚਵੰਜਾ ਚ ਆਊਗਾ। ਕਲਰ ਫਰਕ ਹੈ ਬਸ, ਇਹਨਾਂ ਦੀ ਪ੍ਰਿੰਟਿੰਗ ਲਗਭਗ ਜਿਓਮੈਟਰੀਕਲ ਜੀ ਸੇਮ ਹੀ ਹੈ।
ਹੂੰ।
ਲਓ,
ਆ ਵੀ ਨਾਲ ਦਾ ਹੀ।
ਹਾਂ, ਇਹ ਵੀ ਨਾਲ ਦਾ ਹੀ ਹੈ, ਇਹ ਵੀ ਇੱਕ ਸੌ ਪਚਵੰਜਾ ਦੇ ਵਿੱਚ ਹੀ ਹੈ।
ਚਲ
ਆ ਲਓ,
ਸਗਾ ਦੂਰੋਂ ਹੀ ਵਿਖਾਇਆ ਕਰ,
ਠੀਕ ਹੈ,
ਦੂਰੇ ਚ ਰੰਗ ਠੀਕ ਆ ਜਾ, ਨਹੀਂ ਠੀਕ ਆ ਰੰਗ।
ਹਾਂ ਲਓ ਜੀ, ਸੇਮ ਰੇਟ ਹੈ ਇੱਕ ਸੌ ਪਚਵੰਜਾ। ਲਓ, ਕੁੜੀਆਂ ਚਿੜੀਆਂ ਦੇ ਲੈਣ ਵਾਲੇ ਦੁਪੱਟੇ ਆ ਤਾਂ
ਹੂੰ।
ਡਾਰਕ ਕਲਰ ਦੇ ਦੁਪੱਟੇ ਆ, ਇੱਕ ਸੌ ਪਚਵੰਜਾ। ਅਗਲਾ ਜਿਹੜਾ ਆ ਵੀ ਇੱਕ ਸੌ ਪਚਵੰਜਾ ਦੇ ਵਿੱਚ ਆਊਗਾ। ਲਓ ਜੀ, ਠੀਕ ਹੈ ਜੀ। ਲਓ ਜੀ, ਆ ਹੈਗੇ ਆ ਇੱਕ ਸੌ ਪੰਜਾਹ ਪੰਜਾਹ ਦੇ ਦੁਪੱਟੇ, ਜੈਪੁਰੀ ਦੁਪੱਟੇ। ਲਓ ਜੀ, ਠੀਕ ਹੈ, ਇੱਕ ਸੌ ਪੰਜਾਹ, ਇੱਕ ਸੌ ਪੰਜਾਹ ਰੁਪਏ।
ਲੰਬਾਈ ਕੀ?
ਲੰਬਾਈ ਦੱਸ ਦਿੰਨੀ ਆ ਨਾਪ ਕੇ, ਨਾਰਮਲ ਹੈਗੀ ਹੈ ਜੀ, ਜਿੰਨੀ ਕੁ ਦੁਪੱਟਿਆਂ ਦੀ ਆਮ ਹੁੰਦੀ ਹੈਗੀ ਹੈ। ਇਹ ਦੁਪੱਟਾ ਹੀ ਤੁਹਾਨੂੰ ਦੋ ਮੀਟਰ ਦਾ, ਇਹ ਦੁਪੱਟਾ ਦੋ ਮੀਟਰ ਦਾ, ਠੀਕ ਹੈ, ਚੌੜਾਈ ਪੂਰੀ ਹੈ।
ਹੂੰ।
ਜਿਵੇਂ ਆਮ ਆਪਾਂ ਕੰਮ 'ਚ ਗਰਮੀਆਂ 'ਚ ਲੈਂਦੇ ਆ, ਛੋਟੇ ਨਹੀਂ ਲੱਗਦੇ, ਇਹ ਇਦਾਂ ਹੀ ਹੁੰਦੇ ਨੇ ਇਹ ਦੁਪੱਟੇ ਆਪਣੇ ਵੈਸੇ ਕਾਟਨ ਦੇ।
ਹੂੰ, ਚੜਾਈ ਕਰਕੇ, ਇਹ ਚੜਾਈ ਕਰਕੇ ਸੁੱਤੀ ਹੈ।
ਕੋਈ ਕੋਈ ਦੁਪੱਟਾ ਹੀ ਹੈ ਜਿਹੜਾ ਬਹੁਤ ਲੰਬਾ ਮਿਲ ਜਾਂਦਾ। ਤੇ ਅਗਲਾ ਹੈਗਾ ਜਿਹੜਾ, ਹੂੰ ਇਹ ਵੀ ਇੱਕ ਸੌ ਪੰਜਾਹ ਰੁਪਏ ਦੇ ਵਿੱਚ ਆਊਗਾ।
ਉਹ ਫਿਰ ਮਹਿੰਗੇ ਮਿਲਦੇ ਆ। ਹੂੰ।
ਠੀਕ ਹੈ, ਤਾਂ ਉਸ ਹਿਸਾਬ ਨਾਲ ਹੀ ਰੇਟ ਹੁੰਦੇ ਨੇ ਜੀ ਇਹਨਾਂ ਦੇ। ਆ ਵੀ ਇੱਕ ਸੌ ਪੰਜਾਹ ਰੁਪਏ ਦੇ ਵਿੱਚ ਆਊਗਾ, ਕਲਰ ਕੁਲਰ ਨਹੀਂ ਜਾਂਦਾ, ਕਲਰ ਵਧੀਆ ਰਹੂਗਾ ਇਹਨਾਂ ਦਾ। ਲਓ ਜੀ, ਇਹ ਵੀ ਸੋਹਣਾ ਦੁਪੱਟਾ ਬਹੁਤ।
ਵਾਹਿਗੁਰੂ।
ਚੌੜਾਈ ਬਹੁਤ।
ਹੂੰ ਮੈਂ ਇਹਦੀ ਲੈਂਥ ਨਾਪ ਦਿੰਦੀ ਹਾਂ। ਇਹ ਸਵਾ ਦੋ ਹੈ। ਆਹ ਦੁਪੱਟਾ ਸਵਾ ਦੋ ਹੈ ਜੀ।
ਹਾਂ। ਹੂੰ।
ਰੇਟ ਦੱਸ ਦਿੰਦੀ ਹਾਂ ਕੀ ਹੈ, ਇੱਕ ਸੌ ਪੰਜਾਹ। ਲਓ ਜੀ, ਇਹ ਹੈਗਾ ਇੱਕ ਸੌ ਤੀਹ ਰੁਪਏ ਦਾ ਦੁਪੱਟਾ। ਲਓ, ਇੱਕ ਸੌ ਤੀਹ ਦਾ। ਚੌੜਾਈ ਚ ਪੂਰੇ ਐਨ ਮਿਲਣਗੇ ਤੁਹਾਨੂੰ, ਪੂਰੇ ਚੌੜੇ, ਐ ਨਹੀਂ ਹੈ ਕਿ ਭੀੜੇ ਜੇ ਛੋਟੇ ਜਿਹੇ ਪੌਣੇ ਜੇ ਆ ਜਾਣਗੇ ਤੁਹਾਡੇ ਕੋਲੇ। ਤੇ ਅਗਲਾ ਦੇਖੋ, ਆ ਵੀ ਇੱਕ ਸੌ ਤੀਹ ਰੁਪਏ ਦਾ। ਇਹਨੂੰ ਖੋਲ ਕੇ ਇਦਾਂ ਦਿਖਾ ਦਿੰਨੀ ਆ ਮੈਂ ਤੁਹਾਨੂੰ। ਲਓ, ਲੰਬਾ ਦੇਖਾ, ਮੈਨੂੰ ਵਾਹਵਾ ਲੱਗਦੀ ਹੈ।
ਸਵਾ ਦੋ ਹੀ।
ਹਾਂ, ਦੋ ਤੋਂ ਥੋੜਾ ਜ਼ਿਆਦਾ ਹੈ, ਦੋ ਤੋਂ ਥੋੜਾ ਜ਼ਿਆਦਾ ਹੈ।
ਹੂੰ।
ਇੱਕ ਸੌ ਤੀਹ ਰੁਪਏ ਦੇ ਵਿੱਚ ਆਊਗਾ ਜੀ ਇਹ ਦੁਪੱਟਾ। ਚੌੜਾਈ ਕਾਫੀ ਹੈ ਨਾ, ਇਸ ਕਰਕੇ ਲੱਗਦੇ ਨਹੀਂ ਆ ਇਹ ਦੋ ਵਾਲੇ, ਵੱਡੇ ਹੀ ਲੱਗਦੇ ਆ ਦੁਪੱਟੇ।
ਚੱਲ ਬਸ ਆਈਂ ਦਿਖਾ ਦੇ, ਪ੍ਰਿੰਟ ਤਾਂ ਵੇਖਿਆ ਹੀ ਹੈ।
ਆ ਲਓ ਜੀ, ਆਲ ਓਵਰ ਪ੍ਰਿੰਟ ਇੱਕ ਸੌ ਤੀਹ ਰੁਪਏ ਚ। ਅਨੀਅਨ ਜਿਹਾ ਸ਼ੇਡ ਹੈ, ਵਿੱਚ ਫਰੋਜੀ ਪ੍ਰਿੰਟ ਹੈ। ਆ ਗ੍ਰੇ ਕਲਰ ਦੇ ਵਿੱਚ ਹੈ। ਆ ਲਓ ਜੀ, ਹਾਂ ਸਹੀ ਹੈ, ਇੱਕ ਸੌ ਤੀਹ ਚ ਫਰੋਜੀ ਕਲਰ। ਲਓ ਜੀ, ਇਹ ਵੀ ਇੱਕ ਸੌ ਤੀਹ ਰੁਪਏ ਦੇ ਵਿੱਚ, ਸੇਮ ਹੀ ਹੈ, ਕਲਰ ਫਰਕ ਹੈ ਬਸ। ਅਗਲਾ ਦੇਖੋ ਜੀ, ਮਿੱਠਾ ਜਿਹਾ ਔਰੇਂਜ ਹੈ, ਮਿੱਠਾ ਜਿਹਾ, ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈ, ਤਿੱਖੇ ਵਾਲਾ ਨਹੀਂ ਹੈ। ਲਓ, ਠੀਕ ਹੈ। ਅਗਲਾ ਦੇਖੋ, ਇਹ ਵੀ ਇੱਕ ਸੌ ਤੀਹ ਚ ਹੈ ਜੀ। ਠੀਕ ਹੈ, ਸਹੀ ਆ ਗਿਆ।
ਹੂੰ।
ਬੇਬੀ ਪਿੰਕ ਜਿਹਾ, ਵਿੱਚ ਇਹਦੇ ਗ੍ਰੇ ਜਿਹਾ ਕਲਰ ਹੈ।
ਆ ਠੀਕ।
ਅਗਲਾ ਦੇਖ ਲਓ, ਆ ਲਓ, ਇਹ ਵੀ ਇੱਕ ਸੌ ਤੀਹ ਦਾ ਹੀ ਹੈ। ਲਓ ਜੀ, ਪਿਸਤਾ ਜਿਹਾ ਕਲਰ ਹੈ, ਇੱਕ ਸੌ ਤੀਹ ਚ।
ਕਲਰ ਫਰਕ ਹੈ, ਸਿਲਵਰ ਗ੍ਰੇ।
ਗ੍ਰੇ।
ਲਓ, ਪ੍ਰਾਈਸ ਇੱਕ ਸੌ ਤੀਹ ਰੁਪਏ। ਅਗਲਾ ਦੇਖ ਲਓ, ਇਹ ਵੀ ਇੱਕ ਸੌ ਤੀਹ ਵਾਲਾ ਜੀ, ਮਹਿੰਦੀ ਦੇ ਵਿੱਚ ਗ੍ਰੇ ਪ੍ਰਿੰਟ ਹੈ।
ਹੂੰ।
ਲਓ, ਠੀਕ ਹੈ। ਲਓ ਜੀ, ਅਗਲਾ ਦੁਪੱਟਾ ਦੇਖੋ।
ਇਹ ਸ ਇਹ ਤੁਸੀਂ ਲਈ ਘੱਟ ਹੈ।
ਉਹ ਆਂਦੇ ਰੰਗ ਦਾ ਨਹੀਂ ਪਤਾ, ਫਿਰ ਡਰ ਗਏ ਸੀ ਵੀ ਰੰਗ ਨਿਕਲ ਸਕਦਾ।
ਅੱਛਾ।
ਲਓ ਜੀ, ਆਹ ਦੁਪੱਟਾ ਜਿਹੜਾ ਇਹ ਵੀ ਦੋ ਸੌ ਦਾ ਹੈ। ਆਹ ਲਓ, ਮੈਂ ਦੁਪੱਟੇ ਦਾ ਨਾਪ ਲੈ ਲਾਂ ਪਹਿਲਾਂ।
ਸਵਾ ਦੋ।
ਹਾਂ, ਸਵਾ ਦੋ।
ਹੂੰ।
ਲਓ ਜੀ, ਸਵਾ ਦੋ ਮੀਟਰ ਹੈ, ਚੌੜਾਈ ਪੂਰੀ ਹੈ, ਵੈਲ ਬਹੁਤ ਸੋਹਣੀ ਹੈ ਤੇ ਦੋ ਸੌ ਦੇ ਵਿੱਚ ਆਊਗਾ।
ਇੱਕੋ ਹੀ ਹੈ।
ਆ ਲਓ, ਅਗਲਾ ਦੇਖੋ, ਬਹੁਤ ਸੋਹਣਾ ਦੁਪੱਟਾ ਹੈ ਵੀ। ਲਓ ਜੀ, ਬਹੁਤ ਸੋਹਣਾ ਤੇ ਬਹੁਤ ਚੌੜਾ,
ਹੂੰ।
ਦੋ ਸੌ ਦੇ ਵਿੱਚ। ਅਗਲਾ ਦੇਖੋ। ਲਓ ਜੀ, ਹੁਣ ਥੋੜੇ ਜਿਹੇ ਜਿਨ੍ਹਾਂ ਨੇ ਲਾਈਟ ਲੈਣੇ ਆ ਕਲਰ, ਉਹਨਾਂ ਵਾਸਤੇ ਕਾਟਨ ਬਹੁਤ ਸੋਹਣੀ ਹੈ, ਥੋੜੇ ਹਲਕੇ ਕਲਰ ਦੇ ਦੁਪੱਟੇ ਨੇ।
ਲੰਮਾਈ ਵੀ ਵਾਹਵਾ ਹੈ।
ਹਾਂ ਠੀਕ ਹੈ, ਸਵਾ ਦੋ ਮੀਟਰ ਹੋਣਗੇ ਜੀ, ਦੋ ਸੌ ਰੁਪਏ 'ਚ।
ਹੂੰ।
ਆਹ ਤਾਂ ਮੈਨੂੰ ਸੇਮ ਹੀ ਕਲਰ ਲੱਗ ਰਿਹਾ।
ਸੇਮ ਹੀ ਹੈ।
ਹਾਂ, ਸੇਮ ਹੀ ਹੈ, ਦੋ ਲੈ ਸਕਦੇ ਹੋ ਜੀ ਸੇਮ ਹੀ।
ਹੂੰ।
ਤੇ ਆਹ ਲਓ, ਅਗਲਾ ਦੇਖ ਲਓ, ਇਸ ਤਰ੍ਹਾਂ ਹੀ ਦੇਖ ਲਓ।
ਹਾਂ, ਦੂਰਾ ਵਿਖਾ, ਨਾਲੇ ਪ੍ਰਿੰਟ ਦਿਸੀ ਜਾਂਦਾ।
ਠੀਕ ਹੈ। ਲਓ,
ਨਹੀਂ, ਜਾਣੀ ਚਾਨਣ ਜਿਹਾ ਘੱਟ ਹੈ।
ਹੁਣੇ ਹੋ ਗਿਆ।
ਹਾਂ।
ਲਓ ਜੀ, ਬਹੁਤ ਸੋਹਣਾ ਹੈ, ਹਲਕੇ ਜਿਹੇ ਕਲਰ ਦੇ ਵਿੱਚ ਹੈਗਾ, ਬਹੁਤ ਪਿਆਰਾ ਲੱਗਦਾ ਤੇ ਪ੍ਰਾਈਸ ਦੋ ਸੌ, ਦੋ ਸੌ ਦੇ ਵਿੱਚ ਬਹੁਤ ਸੋਹਣਾ ਦੁਪੱਟਾ ਆਊਗਾ ਤੁਹਾਡੇ ਕੋਲੇ। ਸ਼ਿਪਿੰਗ ਚਾਰਜਸ ਅਲੱਗ ਤੋਂ ਹੋਣਗੇ। ਲਓ, ਅਗਲਾ ਦੇਖ ਲਓ, ਉਸੇ ਵਿੱਚ ਹੀ ਆ, ਬਸ ਥੋੜਾ ਥੋੜਾ ਕਲਰ ਫਰਕ ਆਈ ਜਾਊਗਾ।
ਦੂਰਾ ਵਿਖਾ ਦੇ। ਹੂੰ ਹੂੰ।
ਇਹ ਇਦਾਂ ਕਰਕੇ ਦਿਖਾ ਦੇਣੀ ਆ। ਆ ਦੇਖੋ, ਇੱਕ ਕੰਨੀ ਤੇ ਆਹ ਵਾਲਾ ਡਿਜ਼ਾਈਨ ਹਲਕਾ, ਇੱਕ ਕੰਨੀ ਤੇ ਥੋੜਾ ਜਿਹਾ ਬੇਲ ਜੀ ਆ ਜਾਂਦੀ ਹੈ ਅੱਧੇ ਦੁਪੱਟੇ ਤੇ, ਫਰਕ ਹੈ ਡਿਜ਼ਾਈਨ ਦਾ।
ਹੂੰ।
ਠੀਕ ਹੈ, ਤੇ ਪ੍ਰਾਈਸ ਦੋ ਸੌ। ਲਾਸਟ ਵਾਲਾ ਦੁਪੱਟਾ ਜੀ ਹੁਣ। ਲਓ, ਲਓ ਜੀ, ਦੋ ਸੌ ਦੇ ਵਿੱਚ ਆਊਗਾ। ਲਓ ਜੀ, ਇਹ ਆਪਣੇ ਦੁਪੱਟੇ ਸੀਗੇ, ਮੈਂ ਤੁਹਾਨੂੰ ਦੁਬਾਰਾ ਕਲੀਅਰ ਕਰਦਾ। ਜੇ ਇੱਕ ਦੁਪੱਟਾ ਲਓਗੇ ਪੰਜਾਹ ਰੁਪਈਆ ਅਲੱਗ ਤੋਂ ਸ਼ਿਪਿੰਗ ਹੈ, ਚਾਰ ਦੁਪੱਟੇ ਲਓਗੇ ਤਾਂ ਵੀ ਟੋਟਲੀ ਪੰਜਾਹ ਰੁਪਈਏ ਸ਼ਿਪਿੰਗ ਪਊਗੀ, ਅਗਰ ਪੰਜ ਲਓਗੇ ਤਾਂ ਫ੍ਰੀ ਦੇ ਸ਼ਿਪਿੰਗ ਦੇ ਵਿੱਚ ਆਉਣਗੇ, ਜੋ ਮੈਂ ਪ੍ਰਾਈਸ ਬੋਲੀ ਉਹਦੇ ਵਿੱਚ ਹੀ ਆ ਜਾਣਗੇ। ਪਰ ਜੇ ਤੁਸੀਂ ਵੀਡੀਓ ਚੋਂ ਕੋਈ ਸੂਟ ਚੱਕ ਲੈਂਦੇ ਹੋ, ਉਹਦੇ ਨਾਲ ਦੁਪੱਟਾ ਲੈਂਦੇ ਹੋ, ਫਿਰ ਕੋਈ ਸ਼ਿਪਿੰਗ ਨਹੀਂ ਹੋਊਗੀ, ਚਾਹੇ ਇੱਕ ਲੈ ਲਓ ਚਾਹੇ ਦੋ ਲੈ ਲਓ, ਫਿਰ ਤੁਹਾਡੀ ਮਰਜ਼ੀ ਹੈ। ਤੇ ਉਮੀਦ ਹੈ ਜੀ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।